ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ Rana Fashion Boutique, ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਦੁਪੱਟੇ ਵਾਲੇ ਸੂਟ। ਜੇਕਰ ਤੁਸੀਂ ਆਪਣੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਵੱਧ ਤੋਂ ਵੱਧ ਕਰਨਾ ਜੀ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਹੈ ਜਿਹੜੀ ਉਹ ਆਪਣੀ ਕਿੱਦਾਂ ਦੀ ਲੱਗਦੀ ਹੈ ਜੀ, ਵੈਰਾਈਟੀ ਹੈ ਤੁਹਾਨੂੰ ਪਸੰਦ ਆਉਂਦੀ ਹੈ ਆਪਣੀ। ਔਰ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਕਾਟਨ ਦੁਪੱਟੇ ਵਾਲੇ ਸੂਟ। ਇਹ ਕਾਟਨ ਹੈ ਜਿਹੜੀ, ਇਹ ਆਮ ਕਾਟਨ ਨਹੀਂ ਹੈਗੀ, ਬਹੁਤ ਜ਼ਿਆਦਾ ਸੁਪੀਰੀਅਰ ਕਾਟਨ ਹੈ ਜੀ, ਬਹੁਤ ਹੀ ਵਧੀਆ। ਇਹ ਦੁਪੱਟਾ ਸੂਟ ਰਹਿਣਗੇ ਜੀ, ਇਹ ਰਹਿਣਗੇ ਜੀ ਆਪਣੇ ਦੁਪੱਟਾ ਸੂਟ। ਸੇਮ ਐਸੇ ਤਰ੍ਹਾਂ ਦਾ ਹੀ ਪੈਟਰਨ ਰਹੂਗਾ ਜੀ। ਆਪਾਂ ਚਲੋ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਸਾਰੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਰਹਿ ਗਏ ਜੀ, ਬਾਕੀ ਸੋਲਡ ਹੈ, ਦੋ ਕਲਰ ਰਹਿ ਗਏ। ਇਹ ਚਾਰ ਕਲਰਾਂ ਦਾ ਸੈੱਟ ਹੈ ਜੀ। ਇਸ ਟਾਈਮ ਆਪਣੇ ਕੋਲੇ ਦੋ ਕਲਰ ਰਹਿ ਗਏ ਜੀ। ਆ ਇਸ ਦੀ ਜਿਹੜੀ ਟਾਈ ਬਣੀ ਹੋਈ ਹੈ ਜੀ ਨੈਕ ਤੇ, ਇਹ ਚਿਕਨ ਵਰਕ ਦੀ ਪੱਟੀ ਲੱਗੀ ਹੋਈ ਹੈ ਔਰ ਸਾਈਡਾਂ ਤੇ ਆਫ ਵਾਈਟ ਲੇਸ ਲੱਗੀ ਹੋਈ ਹੈ। ਪੂਰਾ ਖੁੱਲਾ ਡੁੱਲਾ ਹੈਗਾ ਜੀ ਸੂਟ, ਲੈਂਥ ਵਾਈਜ਼ ਪੂਰਾ ਹੈਗਾ ਗਾ। ਇਹਨਾਂ ਸੂਟਾਂ ਦੀ ਲੈਂਥ ਹੈਗੀ ਹੈ ਜਿਹੜੀ 47 ਪਲੱਸ ਹੈ ਜੀ। 47 ਤੱਕ ਤਾਂ ਹਰ ਇੱਕ ਦੀ ਹੈਗੀ ਹੈਗੀ ਹੈ, ਪਲੱਸ ਹੈ, ਕਿਉਂਕਿ ਅੱਗੇ ਲੇਸ ਲੱਗੀ ਹੋਈ ਹੈ ਤੇ ਇਸ ਕਰਕੇ ਇਹ ਕੀ ਹੈ, ਰੈਡੀ ਹੈ, ਰੈਡੀ ਸੂਟ ਹੈਗਾ ਇਹ। ਤੋ ਇਸ ਕਰਕੇ ਇਹਨਾਂ ਦੀ ਲੈਂਥ ਦਾ ਕੋਈ ਚੱਕਰ ਨਹੀਂ ਹੈਗਾ। ਜਿਵੇਂ ਹੁਣ 500 ਵਾਲਾ ਸੂਟ ਹੁੰਦਾ ਹੈਗਾ ਜਿਹੜਾ, ਉਹਨਾਂ ਦੀ 45 ਲਾਸਟ ਹੁੰਦੀ ਹੈ ਜੀ, 45 ਤੋਂ ਵੱਧ ਉਹਨਾਂ ਦੀ ਹੁੰਦੀ ਨਹੀਂ ਹੈਗੀ ਗੀ। 44 ਵੀ ਹੋ ਸਕਦੀ ਹੈ ਤੇ 45 ਵੀ ਹੋ ਸਕਦੀ ਹੈ, ਬਟ ਇਹ ਫੁੱਲ ਲੈਂਥ ਵਾਲੇ ਸੂਟ ਨੇ ਜੀ। ਇਸ ਟਾਈਮ ਆਪਣੇ ਕੋਲੇ ਦੋ ਹੀ ਕਲਰ ਮਿਲਣਗੇ ਤੁਹਾਨੂੰ ਤੇ ਇਸ ਦੀ ਬਾਟਮ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਆਊਗੀ। ਬਾਟਮ ਪਲਾਜੋ ਤੁਸੀਂ ਜੋ ਮਰਜ਼ੀ ਬਣਾ ਲਓ ਤੇ ਇਸ ਦੇ ਨਾਲ ਚਿਕਨ ਬਾਟਮ ਦਾ ਬਾਰਡਰ ਵਾਲਾ ਬਹੁਤ ਸੋਹਣਾ ਦੁਪੱਟਾ, ਬੋਰਡਿੰਗ ਵਰਕ ਹੈ ਜੀ ਇਸ ਤੇ ਦੁਪੱਟੇ ਤੇ। ਤੁਹਾਨੂੰ ਆਪਾਂ ਦੁਪੱਟਾ ਦਿਖਾਉਂਦੇ ਆ। ਬੋਰਡਿੰਗ ਵਰਕ ਹੈਗਾ, ਪੂਰਾ ਖੁੱਲਾ ਡੁੱਲਾ, ਲੈਂਥ ਪੂਰੀ ਹੈ। ਆ ਦੇਖੋ ਜੀ, ਆ ਦਿਖਾਓ ਵੀ ਥੋੜਾ ਜਿਹਾ ਜ਼ੂਮ ਕਰਕੇ। ਬੋਰਡਿੰਗ ਵਰਕ ਹੈਗਾ ਗਾ। ਆ ਸਾਈਡ ਤੇ ਪੱਟੀ ਹੈ ਜਿਹੜੀ ਆਹ ਕਲਰ ਦੀ, ਗ੍ਰੀਨ ਦੀ, ਇਸ ਨੂੰ ਦਿਖਾਓ ਥੋੜਾ ਜ਼ੂਮ ਕਰਕੇ। ਇਸ ਦੇ ਵਿੱਚ ਵੀ ਵਰਕ ਹੈਗਾ। ਦੇਖੋ ਕਿੰਨਾ ਸੋਹਣਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਇਹਨਾਂ ਦੀ ਪ੍ਰਾਈਸ ਰਹੂਗਾ ਜੀ 1200 ਰੁਪਏ ਓਨਲੀ, ਸਿਰਫ 1200 ਦੇ ਵਿੱਚ। ਇੱਕ ਤਾਂ ਆਪਣੇ ਕੋਲੇ ਆਹ ਕਲਰ ਆ ਗਿਆ ਜੀ ਔਰ ਦੂਸਰਾ ਹੈਗਾ ਲਾਈਟ ਜਿਹਾ ਲਵੈਂਡਰ ਕਲਰ ਆ ਗਿਆ ਜੀ, ਆਹ ਕਲਰ ਲਾਈਟ ਲਵੈਂਡਰ ਕਲਰ। ਬਾਕੀ ਸਾਰਾ ਸੇਮ ਹੀ ਰਹੂਗਾ, ਡਿਜ਼ਾਈਨ ਵਗੈਰਾ ਸੇਮ ਰਹੂ, ਕਲਰ ਰਹੂਗਾ ਇਹ ਵਾਲਾ ਜੀ, ਲਾਈਟ ਜਿਹਾ ਲਵੈਂਡਰ ਕਲਰ ਹੈ, ਬਿਲਕੁਲ ਲਾਈਟ ਲਾਈਟ ਫਿੱਕਾ ਜਿਹਾ ਜਾਮਨੀ ਕਲਰ ਹੈ। ਇਸ ਦੇ ਵਿੱਚ ਦੋ ਕਲਰ ਰਹਿਣਗੇ। ਪ੍ਰਾਈਸ ਰਹੂਗਾ 1200 ਰੁਪਏ। 1200 ਪ੍ਰਾਈਸ ਹੈਗਾ ਜਿਹੜਾ ਉਹ ਆਪਣਾ ਸ਼ਾਪ ਪ੍ਰਾਈਸ ਹੈ ਜੀ। ਇਹ ਤੁਹਾਨੂੰ ਜਿਹੜਾ ਆਪਾਂ ਦੱਸ ਰਹੇ ਹਾਂ ਜੀ, ਇਹ ਸ਼ਾਪ ਪ੍ਰਾਈਸ ਰਹੂਗਾ। ਜਿਨ੍ਹਾਂ ਨੇ ਕੋਰੀਅਰ ਕਰਵਾਉਣਾ, ਕੋਰੀਅਰ ਇਸ ਦੇ ਵਿੱਚ ਐਡ ਆਪਾਂ ਨਹੀਂ ਕੀਤਾ ਜੀ।
ਅਗਲਾ ਆ ਗਿਆ ਜੀ ਆਪਣੇ ਕੋਲੇ ਬਾਟਮ ਵਰਕ। ਅਗਲਾ ਆ ਗਿਆ ਜੀ ਆਪਣੇ ਕੋਲੇ ਬਾਟਮ ਵਰਕ। ਬਾਟਮ ਵਰਕ ਹੈਗਾ ਜੀ, ਸ਼ੈਡੋ ਪ੍ਰਿੰਟ ਵਾਲੀ ਬਾਟਮ ਰਹੂਗੀ ਜੀ ਇਸ ਦੇ ਨਾਲ, ਸ਼ੈਡੋ ਪ੍ਰਿੰਟ ਵਾਲੀ ਬਾਟਮ ਰਹੂਗੀ ਜੀ। ਆ ਦੇਖੋ ਜੀ, ਪੈਚ ਵਰਕ ਨਾਲ ਮੂਰੀ ਵਰਕ ਹੈ ਜੀ ਇਸ ਤੇ, ਪੈਚ ਵਰਕ ਕੀਤਾ ਹੋਇਆ, ਪੈਚ ਵਰਕ ਆ ਗਿਆ ਜੀ। ਆਹ ਸ਼ਰਟ ਦਾ ਪ੍ਰਿੰਟ ਰਹੂਗਾ ਤੁਹਾਡਾ, ਆਹ ਪ੍ਰਿੰਟ ਹੈਗਾ ਜਿਹੜਾ ਤੁਹਾਡਾ ਰਹੂਗਾ ਜੀ ਸ਼ਰਟ ਦਾ। ਔਰ ਇਹ ਆ ਜੋ ਆਪਣੀ ਪੈਚ ਵਰਕ ਨਾਲ ਬਾਟਮ। ਦੁਪੱਟਾ ਰਹੂਗਾ ਜੀ ਪਿਓਰ ਦਾ, ਪਿਓਰ ਦਾ ਦੁਪੱਟਾ ਰਹੂਗਾ। ਦੁਪੱਟਾ ਪੂਰਾ ਖੁੱਲਾ ਡੁੱਲਾ 2.5 ਮੀਟਰ ਕੱਟ ਵਾਲਾ ਰਹੂਗਾ, ਤੁਹਾਨੂੰ ਪਤਾ ਹੀ ਹੈਗਾ। ਇਹ ਸ਼ਰਟ ਆ ਗਈ ਜੀ, ਇਹ ਬਾਟਮ ਆ ਗਈ ਤੇ ਇਹ ਆ ਗਿਆ ਦੁਪੱਟਾ। ਪ੍ਰਾਈਸ ਰਹੂਗਾ ਜੀ 1450 ਰੁਪਏ ਓਨਲੀ, ਸਿਰਫ 1450 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ ਜੀ ਵਿਦ ਦੁਪੱਟਾ। ਇਹਦੇ ਵਿੱਚ ਆਹ ਕਲਰ ਆ ਗਿਆ ਇੱਕ, ਆਪਾਂ ਨੇ ਤੁਹਾਨੂੰ ਦਿਖਾਤਾ, ਕਲਰ ਕਲੀਅਰ ਹੀ ਹੈ। ਔਰ ਸੈਕੰਡ ਕਲਰ ਹੈਗਾ ਜਿਹੜਾ ਉਹ ਇਸ ਦਾ ਮਹਿੰਦੀ ਗ੍ਰੀਨ ਰਹੂਗਾ ਜੀ, ਮਹਿੰਦੀ ਗ੍ਰੀਨ ਕਲਰ, ਆਹ ਕਲਰ ਰਹੂਗਾ ਜੀ ਮਹਿੰਦੀ ਗ੍ਰੀਨ। ਔਰ ਅਗਲਾ ਕਲਰ ਰਹੂਗਾ ਜੀ ਇਸ ਦਾ carbon grey, dark grey colour ਰਹੂਗਾ ਜੀ, dark grey colour, carbon grey। ਦੇਖੋ ਜੀ, ਬਾਕੀ ਸਾਰਾ ਸੇਮ ਕਲਰ ਰਹੂਗਾ ਜੀ, ਸੇਮ ਪ੍ਰਿੰਟਿੰਗ ਡਿਜ਼ਾਈਨ ਸਾਰਾ ਕੁਝ ਸੇਮ ਰਹੂਗਾ, ਬਾਟਮ ਵਰਕ ਦਾ ਡਿਜ਼ਾਈਨ ਵੀ ਸੇਮ ਰਹੂਗਾ, ਦੁਪੱਟੇ ਪਿਓਰ ਦੇ ਰਹਿਣਗੇ। ਪ੍ਰਾਈਸ ਹੈਗਾ ਜਿਹੜਾ 1450 ਰੁਪਏ ਰਹੂਗਾ ਜੀ। ਕਲਰ ਇਹ ਆਪਣੇ ਕੋਲੇ ਮਹਿਰੂਨ ਟੋਨ ਜੀ ਚ ਆ ਗਿਆ ਜੀ, ਇਹ ਮਹਿੰਦੀ ਗ੍ਰੀਨ ਕਲਰ ਆ ਗਿਆ ਤੇ ਇਹ ਕਾਰਬਨ ਗ੍ਰੇ ਕਲਰ ਆ ਗਿਆ। ਤਿੰਨ ਕਲਰ ਰਹਿਣਗੇ ਜੀ। ਇਹ ਜਿਹੜਾ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ, ਇਹ ਓਨਲੀ ਸ਼ਾਪ ਪ੍ਰਾਈਸ ਹੈਗਾ, ਸ਼ਾਪ ਪ੍ਰਾਈਸ। ਹਾਂਜੀ, ਨੈਕਸਟ ਆ ਗਿਆ ਜੀ ਆਪਣਾ ਮਸਲੀਨ ਦੁਪੱਟੇ ਵਾਲਾ ਸੂਟ। ਨੈਕਸਟ ਆ ਗਿਆ ਜੀ ਆਪਣੇ ਕੋਲੇ ਮਸਲੀਨ ਦੁਪੱਟੇ ਵਾਲਾ ਸੂਟ, ਮਸਲੀਨ ਦੁਪੱਟਾ ਜੀ। ਡਿਜ਼ਾਈਨਿੰਗ ਦਿਖਾਓ ਬਈ ਥੋੜਾ ਜ਼ੂਮ ਕਰਕੇ ਬੇਟਾ।
ਇਹ ਸ਼ਰਟ ਦੀ ਬੈਕ ਫਰੰਟ ਹੈ ਜਿਹੜੀ, ਉਹ ਸੇਮ ਰਹੂਗਾ ਜੀ। ਬੈਕ ਫਰੰਟ ਸੇਮ ਰਹੂਗਾ। ਸੇਮ ਮੀਨਸ ਆ ਘੇਰ ਵਾਲਾ ਫਲਾਰ ਹੈ ਜਿਹੜਾ, ਇਹ ਸੇਮ ਰਹੂਗਾ। ਆ ਹੈ ਜਿਹੜਾ, ਇਹ ਬੈਕ ਤੇ ਨਹੀਂ ਆਊਗਾ, ਪ੍ਰਿੰਟ ਓਨਲੀ ਫਰੰਟ ਤੇ ਆਊਗਾ ਜੀ ਇੰਨਾ। ਬਾਕੀ ਆ ਜਿਹੜਾ ਫਰੰਟ ਘੇਰੇ ਵਾਲਾ ਫਲਾਰ ਹੈਗਾ, ਇਹ ਬੈਕ ਤੇ ਵੀ ਹੈਗਾ। ਆ ਬਾਜੂ ਆ ਜਾਣਗੀਆਂ ਜੀ ਇਸ ਦੀ, ਆ ਬਾਜੂ ਆ ਜਾਣਗੀਆਂ ਜੀ। ਆ ਰਹੂਗੀ ਜੀ ਇਸ ਦੀ ਬਾਟਮ। ਪਿਸਤਾ ਜਿਹਾ ਕਲਰ ਹੈ, ਲਾਈਟ ਜਿਹਾ ਪਿਸਤਾ, ਹਲਕਾ ਹਲਕੀ ਜਿਹੀ ਮਤਲਬ ਕਿ ਇਹ ਟੋਨ ਹੈਗੀ ਇਹਦੀ। ਪ੍ਰੋਪਰ ਪਿਸਤਾ ਵੀ ਨਹੀਂ, ਪ੍ਰੋਪਰ ਲੈਮਨ ਕਲਰ ਵੀ ਨਹੀਂ ਹੈਗਾ। ਬਹੁਤ ਸੋਹਣਾ ਕਲਰ ਹੈ ਜੀ। ਆ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟੇ ਦੀ ਕੱਟ ਹੈ ਜਿਹੜੀ, ਉਹ 2.5 ਮੀਟਰ ਰਹੂਗੀ ਜੀ। ਤੁਹਾਨੂੰ ਪਤਾ ਹੀ ਆਪਣਾ ਦੁਪੱਟਾ ਜਿਹੜਾ 2.5 ਤੋਂ ਘੱਟ ਨਹੀਂ ਹੁੰਦਾ, ਚਾਹੇ ਤੁਸੀਂ ਆਪਣੇ ਤੋਂ ਵਾਈਟ ਲਓ ਜੀ ਤੇ ਚਾਹੇ ਸੂਟਾਂ ਦੇ ਨਾਲ ਕੋਈ ਵੀ ਦੁਪੱਟਾ ਆਉਂਦਾ, 2.5 ਤੋਂ ਘੱਟ ਆਪਣੀ ਕੱਟ ਹੈ ਜਿਹੜੀ, ਉਹ ਹੁੰਦੀ ਨਹੀਂ ਹੈਗੀ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਇਹ ਆਪਣਾ ਆ ਗਿਆ ਜੀ ਫਸਟ ਕਲਰ। ਔਰ ਸੈਕੰਡ ਕਲਰ ਹੈਗਾ ਜੀ ਇਸ ਦੇ ਵਿੱਚ ਪੀਚ, ਪੀਚ ਕਲਰ ਹੈਗਾ ਜੀ। ਡਿਜ਼ਾਈਨਿੰਗ ਸੇਮ ਰਹੂਗੀ, ਪ੍ਰਿੰਟ ਸੇਮ ਰਹੂਗਾ ਜੀ, ਕਲਰ ਹੀ ਚੇਂਜ ਹੋਣਗੇ। ਇਹ ਆ ਗਿਆ ਜੀ ਪਿੰਕ ਕਲਰ। ਇਹ ਪਿੰਕ ਕਲਰ ਆ ਗਿਆ, ਲਾਈਟ ਪਿੰਕ, ਪੀਚ ਤੇ ਇੱਕ ਜਿਹੜਾ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ। ਤਿੰਨ ਕਲਰ ਰਹਿਣਗੇ ਜੀ। ਪ੍ਰਾਈਸ ਹੋਊਗਾ ਓਨਲੀ 1100 ਰੁਪਏ। ਮਸਲੀਨ ਦੁਪੱਟੇ ਵਾਲਾ ਸੂਟ ਹੈ ਜੀ, ਪ੍ਰਾਈਸ ਰਹੂਗਾ ਓਨਲੀ 1100 ਰੁਪਏ। ਇਹ ਸੀਗੇ ਆਪਣੇ ਅੱਜ ਦੀ ਵੀਡੀਓ ਦੇ ਸੂਟ। ਮਿਲਦੇ ਆ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਇਹਨਾਂ ਤੋਂ ਬਿਨਾਂ ਵੀ ਆਪਣੇ ਕੋਲੇ ਬਹੁਤ ਸਾਰੀ ਵੈਰਾਈਟੀ ਹੈ ਜਿਹੜੀ ਅਵੇਲੇਬਲ ਹੁੰਦੀ ਹੈ ਜੀ। ਉਹ ਆਪਣੇ ਕੋਲੇ ਸਿਰਫ ਉਹੀ ਵੈਰਾਈਟੀ ਨਹੀਂ ਹੈਗੀ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ, ਉਹ ਤੁਹਾਨੂੰ ਮਿਲ ਜਾਣਗੇ। ਇਹ ਆਪਾਂ ਤੁਹਾਨੂੰ ਨਵੇਂ ਕਸਟਮਰਸ ਜਿਹੜੇ ਆਪਣੇ ਨਾਲ ਜੁੜ ਰਹੇ ਨੇ, ਉਹਨਾਂ ਲਈ ਰਿਪੀਟ ਕਰ ਰਹੇ ਹਾਂ ਜੀ। ਬਾਕੀ ਪੁਰਾਣੇ ਕਸਟਮਰਸ ਨੂੰ ਆਪਣੇ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਆਪਣੀ ਵੈਰਾਈਟੀ ਬਾਰੇ ਵੀ ਤੇ ਆਪਣੇ ਰੇਟਾਂ ਬਾਰੇ ਵੀ। ਆਪਣੇ ਰੇਟ ਨੇ ਜਿਹੜੇ, ਉਹ ਬਹੁਤ ਘੱਟ ਹੁੰਦੇ ਨੇ ਜੀ, ਤੁਹਾਨੂੰ ਆਪਣੇ ਵਾਲੇ ਰੇਟ ਕਿਤੇ ਨਹੀਂ ਮਿਲਣਗੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।